ਉਹ ਉੱਥੇ ਡੰਗਰ ਰੱਖੇ ਹੋਏ ਸੀ, ਧਾਰਾਂ ਚੋਣ ਆਇਆ ਸੀ।
ਕਿੱਥੇ?
ਜਿੱਥੇ ਇਹਦੇ ਖੇਤੀਬਾੜੀ ਸੀ ਉੱਥੇ ਵੀ ਡੰਗ ਡੰਗਰ ਰੱਖੇ ਹੋਏ ਸੀ।
ਅੱਛਾ।
ਉੱਥੇ ਧਾਰਾਂ ਚੋਣ ਆਇਆ ਸੀ, ਉਹ ਉੱਥੇ ਹੀ ਇਹ ਤੇ ਹਮਲਾ ਹੋਇਆ।
ਹੂੰ।
ਪਤਾ ਨਹੀਂ ਹੁਣ ਬੰਦੇ ਕੌਣ ਤੇ ਕੌਣ ਨਹੀਂ, ਕੋਈ ਪਤਾ ਨਹੀਂ।
ਕੋਈ ਕੋਈ ਰੰਜਿਸ਼ ਵਗੈਰਾ ਸੀਗੀ?
ਪਤਾ ਨਹੀਂ, ਤਾਂ ਬੰਦਾ ਸਾਊ ਹੈ ਬਹੁਤ ਸੀ ਜੀ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੋਮਬੇਰੀ। ਇੱਕ ਸ਼ੱਕੀ ਹਾਲਾਤਾਂ ਦੇ ਵਿੱਚ Jassian Road ਤੋਂ ਇੱਕ ਲਾਸ਼ ਬਰਾਮਦ ਹੋਈ ਹੈ ਪ- ਪੁਲਿਸ ਨੂੰ, ਜਿਹੜਾ ਕੀ ਹੈ ਅ, ਹਾਲਾਂਕਿ ਮਾਮਲਾ ਜਿਹੜਾ ਕੀ ਹੈ ਨਹੀਂ ਪਤਾ ਲੱਗ ਪਾ ਰਿਹਾ, ਪਰ ਉਹਨੇ ਪਰਿਵਾਰ ਮੈਂਬਰ ਨਾਲ ਗੱਲਬਾਤ ਕਰਦੇ ਹਾਂ ਕਿੱਦਾਂ ਮੌਤ ਹੋਈ ਹੈ, ਕੌਣ ਸੀ ਇਹ ਵਿਅਕਤੀ, ਅ, ਕਿਸ ਸ਼ੱਕੀ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਮਿਲੀ ਹੈ।
ਲੇ ਕੋਲਿਓ ਆਏ ਆ।
ਇਹ ਜਿਹਦੀ ਮੌਤ ਹੋਈ ਹੈ, ਕੀ ਨਾਮ ਹੈ ਇਹਦਾ?
ਮੁਹੰਮਦ ਹਨੀਫ।
ਅੱਛਾ, ਇਹ ਮੌਤ ਕਿੱਦਾਂ ਹੋਈ ਅੱਜ?
ਉਹ ਉੱਥੇ ਡੰਗਰ ਰੱਖੇ ਹੋਏ ਸੀ, ਧਾਰਾਂ ਚੋਣ ਆਇਆ ਸੀ।
ਕਿੱਥੇ?
ਜਿੱਥੇ ਇਹਦੇ ਖੇਤੀਬਾੜੀ ਸੀ ਉੱਥੇ ਵੀ ਡੰਗ ਡੰਗਰ ਰੱਖੇ ਹੋਏ ਸੀ।
ਅੱਛਾ।
ਉੱਥੇ ਧਾਰਾਂ ਚੋਣ ਆਇਆ ਸੀ, ਉਹ ਉੱਥੇ ਹੀ ਇਹ ਤੇ ਹਮਲਾ ਹੋਇਆ।
ਹੂੰ।
ਪਤਾ ਨਹੀਂ ਹੁਣ ਬੰਦੇ ਕੌਣ ਤੇ ਕੌਣ ਨਹੀਂ, ਕੋਈ ਪਤਾ ਨਹੀਂ।
ਕੋਈ ਕੋਈ ਰੰਜਿਸ਼ ਵਗੈਰਾ ਸੀਗੀ?
ਪਤਾ ਹੀ ਨਹੀਂ, ਤਾਂ ਬੰਦਾ ਸਾਊ ਹੈ ਬਹੁਤ ਸੀ ਜੀ, ਬਾਲਾ ਸਾਊ ਸੀ।
ਅੱਛਾ ਜੀ। ਅੱਛਾ, ਤੇ ਕਿੰਨੀ ਕੁ ਦੇਰ ਤੱਕ ਇੱਥੋਂ ਰਹਿ ਰਹੇ ਸੀ?
ਹਾਂ, ਇਹ ਪੰਜ ਸਾਲ ਹੋ ਗਏ ਨੇ ਜੀ।
ਪੰਜ ਸਾਲ ਹੋ ਗਏ।
ਹਾਂਜੀ, ਬਸ ਆ ਉਹ ਖੇਤੀ ਸੀ, ਸਬਜ਼ੀ ਸੁਬਜ਼ੀ ਲਾਉਂਦਾ ਸੀ, ਪੰਜ ਚਾਰ ਡੰਗਰ ਰੱਖੇ ਹੋਏ ਸੀ, ਦੁੱਧ ਪਾ ਕੇ ਘਰਾਂ ਚ ਆਉਂਦਾ ਸੀ।
ਤੇ ਕੰਮ ਕੀ ਕਰਦਾ ਸੀ ਇਹ? ਹੂੰ। ਅੱਛਾ।
ਹਾਂ,
ਅ, ਕਿੱਥੇ ਰਹਿੰਦਾ ਸੀਗਾ?
ਇਹ ਆਪਣੇ ਸਹੁਰਿਆਂ ਦੇ ਘਰੇ ਰਹਿੰਦਾ ਸੀ,
ਅੱਛਾ, ਸਹੁਰਾ ਘਰ ਕਿੱਥੇ?
ਉਹ ਉੱਪਰੋਂ ਲੱਗ ਗਏ ਸੀ ਚੂੜਪੁਰੇ।
ਅੱਛਾ, ਲਾਗੇ ਸੀ। ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਅੱਜ ਇਹਦੀ ਮੌਤ ਹੋ ਗਈ?
ਉਹ ਸਾਨੂੰ ਕਹਿੰਦੇ ਵੀ ਕੱਲ ਦਾ ਤਾਂ ਫੋਨ ਨਹੀਂ ਲੱਗ ਰਿਹਾ, ਵੀ ਨਾ ਸਾਨੂੰ ਉੱਥੇ ਮਿਲਦਾ, ਫੋਨ ਕਰਿਆ, ਫੋਨ ਇਹਦਾ ਸੁੱਚ ਆਫ ਆਉਂਦਾ ਸੀ।
ਹੂੰ। ਅੱਛਾ, ਕਦੋਂ ਕਦੋਂ ਫੋਨ ਸਵਿਚ ਆਫ ਹੋਇਆ?
ਕੱਲ ਰਾਤ ਦਾ,
ਕੱਲ ਰਾਤ ਦਾ। ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ ਕੱਲ ਰਾਤ ਦੀ ਹੋਇਆ ਜੀ, ਸ਼ਾਮ ਵੇਲੇ ਦੀ।
ਹੂੰ। ਅੱਛਾ, ਤੇ ਹੁਣ ਡੈਡ।
ਹਾਂ, ਉਹ ਬ- ਬੰਦੇ ਜਿਹੜੇ ਦੱਸਦੇ ਵੀ ਜਿਹੜੇ ਘਰਾਂ 'ਚ ਦੁੱਧ ਪਾਉਣ ਆਉਂਦਾ ਸੀ ਉੱਥੇ ਵੀ ਨਹੀਂ ਆਇਆ,
ਅੱਛਾ, ਤੇ ਅ, ਕੰਮ ਅ, ਕਿੱਥੇ ਕਰਦਾ ਸੀ ਇਹ?
ਉੱਥੇ ਹੀ ਕਰਦਾ ਸੀ ਨਾ।
ਅੱਛਾ, ਕਿਸੇ ਨਾਲ ਕਰਦਾ ਸੀ ਜਾਂ ਆਪਣਾ ਵੱਖਰਾ ਕਰਦਾ ਸੀ?
ਨਹੀਂ, ਆਪਦਾ ਹੀ ਸੀ ਇਹਦਾ ਕੰਮ,
ਅੱਛਾ, ਕੀ ਨਾਮ ਸੀ ਕੰਮ ਦੇ, ਕਿੱਥੇ?
ਖੇਤੀ ਸਬਜ਼ੀ ਦਾ ਕੰਮ।
ਅੱਛਾ।
ਚਾਰ ਪੰਜ ਡੰਗਰ ਰੱਖੇ ਹੋਏ ਸੀ, ਦੁੱਧ ਦੱਧ ਪਾ ਪਾ ਕੇ ਝੋਕ।
ਅੱਛਾ, ਕਿਹੜੇ ਏਰੀਆ 'ਚ ਰੱਖੇ ਹੋਏ ਸੀ?
ਉਧਰ ਹੈਬੋਵਾਲ ਏਰੀਆ ਜੀ, ਚੂੜਪੁਰ ਹੈ, ਚੂੜਪੁਰ ਹੈ।
ਅੱਛਾ। ਅੱਛਾ, ਇਹ ਇਕੱਲਾ ਰਹਿੰਦਾ ਜਾਂ ਪਰਿਵਾਰ ਨਾਲ ਰਹਿੰਦਾ ਸੀ ਇੱਥੇ?
ਨਹੀਂ, ਉੱਥੇ ਦਾ ਕ- ਕੰਮ ਇਕੱਲੇ ਹੀ ਕਰਦਾ ਸੀ, ਪਿੱਛੇ ਸਹੁਰਿਆਂ ਦੇ ਘਰੇ ਪਰਿਵਾਰ ਸਾਰਾ, ਬੱਚਾ ਇੱਕ ਇਹਦਾ, ਕੁੜੀ ਆ।
ਅੱਛਾ, ਤੇ ਇਹ ਰਹਿਣ ਵਾਲਾ ਅ, ਇੱਥੇ ਹੀ ਰਹਿੰਦਾ ਸੀ, ਇਕੱਲਾ ਹੀ ਰਹਿੰਦਾ ਸੀ ਜਾਂ ਕੋਈ?
ਹਾਂਜੀ, ਇਹ ਪੰਜ ਸਾਲ ਤੋਂ ਇੱਥੇ ਨੇ, ਪਹਿਲਾਂ ਪਹਿਲਾਂ ਰਹਿائش ਇਹਦੀ ਮਲੇਰਕੋਟਲੇ ਆ।
ਅੱਛਾ, ਠੀਕ।
ਹਾਂਜੀ
ਤੇ ਹੁਣ ਡੈੱਡ ਬੋਡੀ ਕਿੱਥੇ ਰਖਾਈ ਹੈ?
ਹਾਂਜੀ,
ਡੈੱਡ ਬੋਡੀ ਕਿੱਥੇ ਰਖਾਈ ਹੈ ਹੁਣ?
ਹਸਪੀਟਲ ਜੀ, ਸਰਕਾਰੀ ਹਸਪੀਟਲ।
ਕਿਹੜੇ ਹਸਪੀਟਲ? ਸਿਵਲ।
ਹਾਂਜੀ, ਸਿਵਲ।
ਇਸ ਨਾਲ ਗੱਲਬਾਤ ਕਰਦੇ ਦੌਰਾਨ ਉਹਨੇ ਕਿਹਾ ਕਿ ਇੱਕ ਜਿਹੜੀ ਕੀ ਹੈ ਅ, ਖੇਤੀਬਾੜੀ ਦਾ ਜਿਹੜਾ ਕੀ ਹੈ ਕੰਮ ਕਰਦਾ ਸੀਗਾ ਇੱਕ ਨਿੱਜੀ ਅ, ਜਗ੍ਹਾ ਤੇ, ਤੇ ਅ, ਮ- ਮੰਡੀਗੜ੍ਹ ਗੋਬਿੰਦਗੜ੍ਹ ਦਾ ਰਹਿਣ ਵਾਲਾ ਸੀਗਾ। ਹਾਲਾਂਕਿ ਅ, ਦੁੱਧ ਵਗੈਰਾ ਵੀ ਵੇਚਦਾ ਸੀ। ਐਸਐਚਓ ਦੇ ਨਾਲ ਵੀ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਅ, ਦੋਸ਼ੀ ਭਾਲ ਜਿਹੜੀ ਕੀ ਹੈ ਜਾਰੀ ਹੈ ਤੇ ਵਿ- ਮੌਤ ਦਾ ਕਾਰਨ ਕੀ ਹੈ ਹਾਲੇ ਤੱਕ ਨਹੀਂ ਪਤਾ ਪਰ ਕਰ ਅ, ਪਤਾ ਚੱਲ ਪਾਇਆ, ਪਰ ਜਲਦੀ ਜਿਹੜੇ ਕੀ ਹੈ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਜੁੜੇ ਰਹੋ Ludhiana Live ਦੇ ਨਾਲ। ਹਨੀ ਰਾਮ ਯੂਮ ਰਿਪੋਰਟ। ਧੰਨਵਾਦ।